ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਤੁਹਾਡੀ ਤੰਦਰੁਸਤੀ ਵਾਸਤੇ, ਤੁਹਾਨੂੰ ਰਾਜੀ ਖੁਸ਼ੀ ਰੱਖਣ ਵਾਸਤੇ ਤਾਂ ਮੈਂ ਨੁਕਤੇ ਪਾਉਂਦੀ ਹਾਂ। ਜ਼ਰੂਰ ਇਹਨਾਂ ਨੁਕਤਿਆਂ ਨੂੰ ਵਰਤ ਕੇ ਦੇਖੋ। ਅੱਜ ਇੱਕ ਭੈਣ ਨੇ ਕਿਹਾ ਵੀ ਮੇਰੇ ਸਰੀਰ ਵਿੱਚ ਕਿਤੇ ਕਿਤੇ ਦਰਦ, ਕਦੇ ਮੋਢੇ 'ਚ ਹੁੰਦਾ, ਕਦੇ ਗੋਡੇ 'ਚ ਹੁੰਦਾ, ਅਤੇ ਮੈਂ ਕਿਹਾ ਮੈਂ ਇਹ ਨੁਕਤਾ ਪਾਇਆ ਹੋਇਆ, ਕਹਿੰਦੇ ਸਾਨੂੰ ਤਾਂ ਲੱਭਿਆ ਨਹੀਂ ਜੀ, ਅੱਜ ਕਿਰਪਾ ਕਰਕੇ ਪਾ ਦਿਓ ਅਤੇ ਸ਼ੂਗਰ ਦਾ ਵੀ ਜ਼ਰੂਰ ਦੱਸਿਓ, ਹੈ ਨਾ। ਅਤੇ ਲਓ, ਸ਼ੂਗਰ ਦਾ ਵੀ ਰਾਮਬਾਣ ਉਪਾਅ ਹੈ, ਇਹ ਮੈਂ ਤੁਹਾਨੂੰ ਗੀਤ ਤੋਂ ਬਾਅਦ ਦੱਸੂੰਗੀ। ਅਤੇ ਤੁਸੀਂ ਆਪਣੀਆਂ ਕਾਪੀ ਪੈਨਸਲਾਂ ਲੈ ਕੇ ਬਹਿ ਜਾਇਆ ਕਰੋ, ਫਿਰ ਵਾਰੀ ਵਾਰੀ ਜਦੋਂ ਮੈਨੂੰ ਫੋਨ ਕਰੀ ਜਾਂਦਾ, ਮੈਂ ਇੰਨਾ ਫਿਰ ਮੈਨੂੰ ਫੋਨ ਬਹੁਤ ਚੱਕਣੇ ਔਖੇ ਹੋ ਜਾਂਦੇ ਨੇ। ਅਤੇ ਪਰਮਾਤਮਾ ਕਰੇ ਤੁਹਾਨੂੰ ਡਾਕਟਰਾਂ ਦੇ ਨਾ ਜਾਣਾ ਪਵੇ। ਐਂ ਸ਼ੂਗਰ ਦਾ ਨਾਲੇ ਆਪਾਂ ਨੂੰ ਪਤਾ ਹੈ ਵੀ ਦੇਸੀ ਦਾ ਕੋਈ ਪਰਮਾਤਮਾ ਕਰੇ ਇਲਾਜ ਕਰ ਦੂਗਾ, ਹੈ ਨਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਕੁਛ ਹੋਈ ਜਾਂਦਾ ਹੈਗਾ। ਲੋਕਾਂ ਨੂੰ ਇੰਨਿਆਂ ਨੂੰ ਸ਼ੂਗਰ ਹੋ ਰਿਹਾ ਥਾਂ ਥਾਂ 'ਤੇ, ਅਤੇ ਹਰੇਕ ਕਹਿੰਦਾ ਜੀ ਸਾਨੂੰ ਇਹ ਰੋਗ ਆ, ਇਹ ਰੋਗ ਆ, ਅਤੇ ਮੈਨੂੰ ਬਹੁਤ ਫੋਨ ਆਉਂਦੇ ਨੇ, ਸਾਨੂੰ ਤਾਂ ਜੀ ਆਹ ਨੁਕਤੇ ਅਸੀਂ ਕਰਾਂਗੇ, ਕਈਆਂ ਨੇ ਕਰ ਵੀ ਲਏ, ਕਹਿੰਦੇ ਵੀ ਸਾਨੂੰ ਠੀਕ ਆ ਅਸੀਂ, ਅਤੇ ਲਓ ਸ਼ੂਗਰ ਘਟੂਗੀ, ਨੋਰਮਲ ਹੋ ਜੂ। ਇਹ ਤਾਂ ਦੱਸਿਆ ਮਹਾਂਪੁਰਸ਼ਾਂ ਨੇ ਵੀ ਬਿਲਕੁਲ ਹੀ ਖਤਮ ਹੋ ਜੂਗੀ। ਚਲੋ ਕਰਕੇ ਤਾਂ ਆਪਾਂ ਦੇਖੀਏ ਨਾ, ਇਹ ਰਸਤੇ ਤੁਰੋਂਗੇ ਤਾਂ ਮੰਜ਼ਿਲ ਜ਼ਰੂਰ ਮਿਲੂਗੀ ਆਪਾਂ ਨੂੰ। ਅਤੇ ਜਦੋਂ ਵੀ ਤੁਸੀਂ ਕੋਈ ਨੁਕਤਾ ਲੈਂਦੇ ਹੋ, ਕੋਈ ਦਵਾਈ, ਤਾਂ ਉਸ ਪਰਮਾਤਮਾ ਨੂੰ ਧਿਆ ਕੇ ਲਿਆ ਕਰੋ, ਉਹਦਾ ਨਾਮ ਲੈ ਕੇ ਲਿਆ ਕਰੋ। ਮੈਂ ਤਾਂ ਉਹਤੇ ਬਾਹਲਾ ਵਿਸ਼ਵਾਸ ਰੱਖਦੀ ਹਾਂ ਮਾਲਕ 'ਤੇ। ਅਤੇ ਲਓ ਤੁਸੀਂ ਉਸ ਤੋਂ ਬਾਅਦ ਨੁਕਤਾ, ਪਹਿਲਾਂ ਸੁਣੋ ਰੰਗ ਰੰਗਾ ਗੀਤ। ਅਤੇ ਇਹ ਗੀਤ ਹੈਗਾ ਇੱਕ ਮੁਟਿਆਰ, ਜਿਵੇਂ ਆਪਣੇ ਸੰਤਾਲੀ ਤੋਂ ਪਹਿਲਾਂ ਰਾਜਿਆਂ ਦੇ ਰਾਜ ਸੀ ਅਤੇ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਫਿਰ ਰਾਜੇ ਨੌਕਰੀ ਲੈ ਜਾਂਦੇ ਸੀ, ਅਤੇ ਫਿਰ ਕਈ ਕਈ ਸਾਲ ਉਹਨਾਂ ਨੂੰ ਆਪਦੀ ਮਰਜ਼ੀ ਨਾਲ ਥੋੜ੍ਹੀ ਛੁੱਟੀ ਮਿਲਦੀ ਸੀ ਵੀ ਐਵੇਂ ਸਰਕਾਰੀ ਛੁੱਟੀਆਂ ਆਪਾਂ ਨੂੰ ਸਾਲ ਮਗਰੋਂ ਆਇਆ, ਛੇ ਮਹੀਨੇ ਮਗਰੋਂ, ਹੈ ਨਾ। ਅਤੇ ਉਹ ਆਪਦੀ ਮਰਜ਼ੀ ਨਾਲ ਹੀ ਭੇਜਦੇ ਹੁੰਦੇ ਸੀ। ਅਤੇ ਉਹਨੇ ਇੱਕ ਆਪਦੇ ਬਰੋਟਾ ਲਾਇਆ ਸੀ ਵਿਹੜੇ ਦੇ ਵਿੱਚ, ਤਾਂ ਫਿਰ ਉਹਦੀ ਔਰਤ ਉਸ ਬਰੋਟੇ ਨੂੰ ਦੇਖ ਕੇ ਕਹਿੰਦੀ ਆ ਵੀ ਤੂੰ ਉੱਚਾ ਲੰਮਾ ਫੈਲਿਆ ਕਾਹਤੋਂ ਨਹੀਂ? ਫਿਰ ਉਹ ਬਰੋਟਾ ਕਹਿੰਦਾ ਵੀ ਮੈਂ ਕਿਵੇਂ ਫੈਲਾਂ, ਹੈ ਨਾ, ਮੈਨੂੰ ਪਾਣੀ ਦੀ ਘਾਟ ਆ, ਪਹਿਲਾਂ ਤੂੰ ਮੈਨੂੰ ਸੰਭਾਲ ਕਰਦਾ ਸੀ। ਅਤੇ ਲਓ ਇਸ ਗੀਤ ਦੇ ਵਿੱਚ ਫਿਰ ਉਹਨਾਂ ਦੇ ਜਵਾਬ ਸਵਾਲ ਨੇ ਬਰੋਟੇ ਦੇ ਵੀ, ਅਤੇ ਦੇਖੋ ਅੱਗੇ ਤੁਸੀਂ ਆਪ ਹੀ ਆਨੰਦ ਮਾਣੋ ਇਸ ਗੀਤ ਦਾ, ਅਤੇ ਬਾਕੀ ਵਿਆਖਿਆ ਵੀ ਆਪੇ ਹੀ ਕਰ ਲਿਓ। ਲਓ ਮਾਣੋ ਇਸ ਗੀਤ ਦਾ ਆਨੰਦ।
ਘੁੰਮ ਘੁੰਮ ਬਰੋਟਿਆ ਵੇ ਮੇਰੇ ਜਾਨੀ ਦਿਆ ਲਾਇਆ, ਘੁੰਮ ਘੁੰਮ ਬਰੋਟਿਆ ਵੇ ਮੇਰੇ ਜਾਨੀ ਦਿਆ ਲਾਇਆ। ਕੀ ਕਣੇ ਘੁੰਮਾ ਬੀਬੀਏ ਨੀ ਪਾਣੀ ਬਾਝ ਤਿਹਾਇਆ, ਕੀ ਕਣ ਘੁੰਮਾ ਬੀਬੀਏ ਨੀ ਪਾਣੀ ਬਾਝ ਨੈਣਾਂ ਦੀ ਹਲਟੀ ਗੜਿਆਈ ਕੇ ਵੇ ਬੂਟਾ ਪਾਲਣੇ ਪਾਇਆ। ਨੈਣਾਂ ਦੀ ਹਲਟੀ ਗੜਿਆਈ ਕੇ ਵੇ ਬੂਟਾ ਪਾਲਣੇ ਪਾਇਆ। ਜਦ ਬੂਟਾ ਪਾਲਣੇ ਪਾਣੀ ਲਿਆ, ਬੂਟੇ ਛੱਡੀਆਂ ਨੇ ਲਗਰਾਂ। ਜਦ ਬੂਟਾ ਪਾਲਣੇ ਪਾਣੀ ਲਿਆ, ਬੂਟੇ ਛੱਡੀਆਂ ਨੇ ਲਗਰਾਂ। ਜਦ ਬੂਟੇ ਲਗਰਾਂ ਛੱਡ ਦਿੱਤੀਆਂ, ਮੰਜਾ ਛਾਵੇਂ ਮੈਂ ਡਾਹਿਆ। ਜਦ ਬੂਟੇ ਲਗਰਾਂ ਛੱਡ ਦਿੱਤੀਆਂ, ਛਾਵੇਂ ਮੰਜਾ ਮੈਂ ਡਾਹਿਆ। ਜਦ ਬੂਟੇ ਲਗਰਾਂ ਛੱਡ ਦਿੱਤੀਆਂ, ਮੰਜਾ ਛਾਵੇਂ ਮੈਂ ਡਾਹਿਆ। ਜਦ ਬੂਟੇ ਲਗਰਾਂ ਛੱਡ ਦਿੱਤੀਆਂ, ਮੰਜਾ ਛਾਵੇਂ ਮੈਂ ਡਾਹਿਆ। ਮੰਜਾ ਡਾਹ ਕੇ ਸੈਣੀ ਗਈ, ਕੇਰਾ ਨੀਂਦਾਂ ਨੇ ਪਾਇਆ। ਮੰਜਾ ਡਾਹ ਕੇ ਸੈਣੀ ਗਈ, ਕੇਰਾ ਨੀਂਦਾਂ ਨੇ ਪਾਇਆ। ਜਦ ਕੇਰਾ ਨੀਂਦਾਂ ਨੇ ਪਾਣੀ ਲਿਆ, ਮਾਹੀ ਸੁਪਨੇ 'ਚ ਆਇਆ। ਜਦ ਕੇਰਾ ਨੀਂਦਾਂ ਨੇ ਪਾਣੀ ਲਿਆ, ਮਾਹੀ ਸੁਪਨੇ 'ਚ ਆਇਆ।
ਇਧਰੋਂ ਖੰਘ ਛਿੜ ਪਈ।
ਨਾ ਸਾਨ ਸੁਪਨੇ ਚ ਸੁਪਨੇ ਚ ਆ ਨੀ ਗਿਆ, ਸਾਨੂੰ ਆਣੀ ਜਗਾਇਆ। ਮਾਹੀ ਤਾਂ ਸੁਪਨੇ ਚ ਆ ਨੀ ਗਿਆ, ਸਾਨੂੰ ਆਣੀ ਜਗਾਇਆ। ਸਾਨੂੰ ਨਾ ਜਗਾਈ ਨੌਕਰਾ ਵੇ, ਸਾਨੂੰ ਨੀਂਦ ਪਿਆਰੀ। ਸਾਨੂੰ ਨਾ ਜਗਾਈ ਨੌਕਰਾ ਵੇ, ਸਾਨੂੰ ਨੀਂਦ ਪਿਆਰੀ। ਅਸੀਂ ਤਾਂ ਨੌਕਰ ਉੱਠ ਜਾਵਾਂਗੇ ਫੇਰ ਸੌਂ ਜੀ ਸੁਖਾਲੀ। ਅਸੀਂ ਤਾਂ ਨੌਕਰ ਉੱਠ ਜਾਵਾਂਗੇ ਫੇਰ ਸੌਂ ਜੀ ਸੁਖਾਲੀ। ਮਰ ਜੇ ਗੱਡੀ ਦਿਆ ਗਾਰੜਾ ਵੇ ਨੌਕਰ ਰੇਲ ਚੜਾਇਆ। ਮਰ ਜੇ ਗੱਡੀ ਦਿਆ ਗਾਰੜਾ ਵੇ ਨੌਕਰ ਰੇਲ ਚੜਾਇਆ। ਮਰ ਜੇ ਜੰਮੂ ਦੀਏ ਰਾਣੀਏ ਨੀ ਮਾਹੀ ਨੌਕਰ ਲਾਇਆ। ਮਰ ਜੇ ਜੰਮੂ ਦੀਏ ਰਾਣੀਏ ਨੀ ਮਾਹੀ ਨੌਕਰ ਲਾਇਆ।
ਲਓ ਜੀ, ਗੀਤ ਹੋਇਆ ਪੂਰਾ। ਮਾਨੋ ਦੋ ਵਾਰੀ ਖੰਘ ਛਿੜ ਪਈ, ਬਹੁਤੇ ਫੋਨ ਕਰੀ ਜਾਂਦੀਆਂ, ਮੈਂ ਤਾਂ ਬੋਲ ਬੋਲ ਕੇ ਪਹਿਲਾਂ ਹੀ ਉਹ ਕਰਾ ਦਿੰਦੀਆਂ ਨੇ।
ਤੁਸੀਂ ਆਪੇ ਸਮਝ ਲਓ, ਸਮਝਣ ਵਾਲੇ ਤਾਂ
ਗਲਾ ਜਿਹਾ ਖਰਾਬ ਹੋ ਗਿਆ।
ਅੱਛਾ, ਹੁਣ ਤੁਸੀਂ ਸਮਝ ਲਓ ਗੀਤ ਹੈ ਨਾ, ਕਿਵੇਂ ਤੁਹਾਨੂੰ ਇਹ ਗੀਤ ਲੱਗਿਆ ਹੈ ਨਾ, ਕਿਵੇਂ ਦਾ ਲੱਗਿਆ। ਅਤੇ ਤੁਹਾਡੀ ਸਿਫਾਰਸ਼ ਨਾਲ ਹੀ ਗਾਇਆ। ਭੈਣਾਂ ਨੇ ਕਿਹਾ ਸਾਨੂੰ ਘੁੰਮ ਘੁੰਮ ਬਰੋਟੇ ਵਾਲੇ, ਹੁਣ ਤਾਂ ਰੋਜ਼ ਮੇਰੇ ਗੀਤਾਂ ਦੀਆਂ ਸਿਫਾਰਸ਼ਾਂ ਕਰੀ ਜਾਂਦੀਆਂ ਨੇ। ਮੈਂ ਕਿਹਾ ਤੁਸੀਂ ਉਹਨਾਂ ਮੇਰੇ ਪਾਏ ਹੋਏ ਨੇ, ਕਹਿੰਦੇ ਸਾਨੂੰ ਤਾਂ ਲੱਭਦੇ ਨਹੀਂ ਹੈਗੇ।
ਪੁਰਾਣੇ ਗੀਤ ਜ਼ਿਆਦਾ ਵਧੀਆ ਲੱਗਦੇ ਨੇ ਨਾ।
ਹੋਰ ਮੈਂ ਫਿਰ ਲੱਭ ਲੁੱਭ ਕੇ ਫਿਰ ਤੁਹਾਨੂੰ ਫੇਰ ਦਿੱਤਾ। ਅਤੇ ਲਓ ਹੁਣ ਤੁਸੀਂ ਉਹ ਜਿਹੜਾ ਮੈਂ ਦੱਸਿਆ ਕਿ ਵੀ ਸ਼ੂਗਰ ਬਾਰੇ, ਅਤੇ ਕਹਿੰਦੇ ਦੋਵੇਂ ਨੁਕਤੇ ਪਾਊਂ, ਪਹਿਲਾਂ ਸ਼ੂਗਰ ਦਾ ਸੁਣ ਲਓ। ਬਹੁਤ ਹੀ ਰਾਮਬਾਣ ਉਪਾਅ ਹੈ, ਜ਼ਰੂਰ ਕਰਕੇ ਦੇਖਿਓ। ਅਤੇ ਜੇ ਮੇਥੀ ਦਾਣਾ ਹੈ ਨਾ, ਮੇਥੀ ਨੂੰ ਛੱਡ ਕੇ ਤਾਂ ਮੇਥੇ ਹੁੰਦੇ ਨੇ, ਆਪਾਂ ਅਚਾਰਾਂ 'ਚ ਵੀ ਪਾਉਂਦੇ ਹਾਂ। ਇੱਕ ਮੇਥੀ ਇਹ ਦੋ ਸੌ ਪੰਜਾਹ ਗ੍ਰਾਮ ਲੈ ਲਓ। ਕਿੰਨੀ ਲੈਣੀ ਹੈ? ਦੋ ਸੌ ਪੰਜਾਹ ਗ੍ਰਾਮ। ਅੱਛਾ, ਜਮੈਣ ਕਿੰਨੀ ਲੈਣੀ ਹੈ? ਸੌ ਗ੍ਰਾਮ। ਦੋ ਸੌ ਗ੍ਰਾਮ, ਦੋ ਸੌ ਪੰਜਾਹ ਗ੍ਰਾਮ ਮੇਥੀ ਦਾਣਾ, ਅਜਮੈਣ ਸੌ ਗ੍ਰਾਮ ਅਤੇ ਕਾਲੀ ਜੀਰੀ ਪੰਜਾਹ ਗ੍ਰਾਮ। ਕਾਲੀ ਜੀਰੀ ਪੰਸਾਰੀ ਦੇ ਜਾਓਗੇ ਅਤੇ ਮੈਂ ਵੀ ਨਹੀਂ ਦੇਖੀ, ਅਤੇ ਪੰਸਾਰੀ ਆਪੇ ਦੇ ਕਾਲੀ ਜੀਰੀ ਪੰਜਾਹ ਗ੍ਰਾਮ। ਇਹ ਸਾਰੀਆਂ ਤਿੰਨੇ ਚੀਜ਼ਾਂ ਚਾਰ ਸੌ ਗ੍ਰਾਮ ਹੋ ਗਈ ਨਾ। ਤਿੰਨਾਂ ਚੀਜ਼ਾਂ ਨੂੰ ਅਲੱਗ ਅਲੱਗ ਪਕਾ ਲਓ ਧੀਮੀ ਅੱਗ 'ਤੇ, ਉਹਦੇ ਵਿੱਚ ਆਪਾਂ ਫਰਾਈ ਪੈਨ ਦੇ ਵਿੱਚ ਹਲਕੀ ਅੱਗ 'ਤੇ ਉੱਤੇ ਨਾ ਰੋਸਟ ਕਰ ਲਓ ਅਤੇ ਉਹ ਕਰ ਲਈਆਂ। ਫਿਰ ਤਿੰਨਾਂ ਦਾ ਤੁਸੀਂ ਪਾਊਡਰ ਬਣਾ ਲਓ, ਰਗੜ ਕੇ ਤਿੰਨਾਂ ਦਾ ਪਾਊਡਰ ਬਣਾ ਲਓ। ਪਹਿਲਾਂ ਪਹਿਲੇ ਦਿਨ ਤਾਂ ਤੁਸੀਂ ਇੱਕ ਚਮਚਾ ਲਿਓ ਕੋਸੇ ਪਾਣੀ ਨਾਲ, ਇੱਕ ਚਮਚਾ ਸਵੇਰੇ ਲੈ ਲਿਓ ਅਤੇ ਇੱਕ ਸ਼ਾਮ ਨੂੰ ਲੈ ਲਿਓ। ਹਰ ਰੋਜ਼ ਤਿੰਨ ਮਹੀਨੇ ਤੱਕ ਇਹ ਤੁਸੀਂ ਲੈਣਾ। ਤਿੰਨ ਮਹੀਨੇ ਦਾ ਕੋਰਸ ਹੈ, ਸ਼ੂਗਰ ਜੜ੍ਹ ਤੋਂ ਹੀ ਖਤਮ ਹੋ ਜਾਊ, ਮਹਾਂਪੁਰਸ਼ਾਂ ਨੇ ਇਹ ਦੱਸਿਆ। ਅਤੇ ਬਾਕੀ ਤੁਸੀਂ ਕਰਕੇ ਦੇਖ ਲਓ। ਸਵੇਰੇ ਸ਼ਾਮ, ਸਵੇਰੇ ਲੈ ਲਓ, ਸ਼ਾਮ ਨੂੰ ਲੈ ਲਓ, ਅਤੇ ਕੋਸੇ ਪਾਣੀ, ਚਾਹੇ ਗਰਮੀ ਆ ਤਾਂ ਵੀ ਤੁਸੀਂ ਕੋਸੇ ਪਾਣੀ ਨਾਲ ਲਓ। ਸਰਦੀ ਤਾਂ ਆਪਾਂ ਕੋਸੇ ਨਾਲ ਲੈਂਦੇ ਹਾਂ ਨਾ। ਅਤੇ ਇੱਕ ਤਾਂ ਇਹ ਹੋ ਗਿਆ, ਅਤੇ ਨਾਲੇ ਹਾਰਟ ਮਜ਼ਬੂਤ ਹੋਊਗਾ। ਕਈਆਂ ਦੇ ਵਾਲ ਟੁੱਟ ਕੇ ਡਿੱਗਣ ਲੱਗ ਜਾਂਦੇ ਨੇ, ਉਹ ਵੀ ਨਹੀਂ ਡਿੱਗਣੇ ਹੈਂ। ਅਤੇ ਬਾਕੀ ਸ਼ੂਗਰ ਦਾ ਦੂਜਾ ਉਪਾਅ, ਦੋ ਜਿਹੜਾ ਤੁਹਾਨੂੰ ਸੌਖਾ ਲੱਗੂ, ਮੈਨੂੰ ਤਾਂ ਇਹ ਵਾਲਾ ਵਧੀਆ ਲੱਗਦਾ। ਇਹ ਉਹ ਜੇ ਤੁਸੀਂ ਕਰੋਗੇ ਉਹ ਹੋਰ ਵੀ ਵਧੀਆ ਹੋਊ ਜੇ ਕਰ ਸਕੋਗੇ। ਅਤੇ ਦੇਸੀ ਗਊ ਦਾ ਮੂਤਰ ਸਿੱਧਾ ਹੀ ਲੈ ਕੇ, ਗਊ ਪਿਸ਼ਾਬ, ਉਹ ਆਹ ਨਹੀਂ ਜਿਹੜਾ ਆਪਾਂ ਬੋਤਲਾਂ ਵਾਲਾ, ਬਿਲਕੁਲ ਨਹੀਂ, ਇਹਦੇ 'ਤੇ ਵਿਸ਼ਵਾਸ ਨਹੀਂ ਹੈਗਾ। ਅਤੇ ਤੁਸੀਂ ਇਹ ਸਿੱਧਾ ਹੀ ਲਓ ਅਤੇ ਇੱਕ ਚੂਲੀ ਹਰ ਰੋਜ਼ ਇੱਕ ਚੂਲੀ ਲੈਣੀ ਹੈ ਤੁਸੀਂ, ਅਤੇ ਹਰ ਹਾਲਤ ਤੁਹਾਡੀ ਜਿਹੜੀ ਜੜ੍ਹ ਤੋਂ ਖਤਮ ਹੋ ਜੂ ਸ਼ੂਗਰ। ਆਪਾਂ ਹੋਰ ਦਵਾਈਆਂ ਤਾਂ ਖਾਂਦੇ ਹਾਂ, ਕੁਛ ਨਹੀਂ, ਗਊ ਮਾਤਾ ਦਾ ਸਾਰਾ ਕੁਛ ਪਵਿੱਤਰ ਹੈ, ਬਿਲਕੁਲ ਉਹ ਨਾ ਕਰਿਓ, ਪੁਣ ਲਿਓ ਲਿਆ ਕੇ ਪਿਸ਼ਾਬ ਨੂੰ, ਨਹੀਂ ਹੈ ਨਾ।
ਹਾਂ ਹਾਂ।
ਅਤੇ ਦੋਏ ਨੁਕਤੇ ਨੋਟ ਕਰ ਲਓ ਅਤੇ ਜਿਹੜਾ ਕਰਨਾ ਉਹ ਕਰ ਲਿਓ। ਗਊ ਮੂਤਰ ਤਾਂ ਮੈਨੂੰ ਲੱਗਦਾ ਬਾਹਲਾ ਸੌਖਾ ਜੇ ਕਿਸੇ ਨੇੜੇ ਕੋਲੇ, ਪਰ ਗਊ ਦੇਸੀ ਹੋਵੇ, ਜੇ ਛੋਟੀ ਵੱਛੀ ਦਾ ਮਿਲ ਜੇ ਉਹ ਉਦੋਂ ਵੀ ਹੋਰ ਵੀ ਰਾਮਬਾਣ ਹੈ ਹੈਂ, ਸ਼ੂਗਰ ਰਹਿੰਦੀ ਹੋਈ ਨਹੀਂ ਹੈਗੀ।
ਹੂੰ।
ਗੋਪਾਲ ਮਣੀ ਜੀ ਨੇ ਦੱਸਿਆ ਅਤੇ ਲੋਕਾਂ ਨੇ ਅਪਣਾ ਲਿਆ ਅਤੇ ਕਰਕੇ ਵੀ ਦੇਖ ਲਿਆ। ਅੱਛਾ, ਬਾਕੀ ਜਿਹੜਾ ਦਰਦ ਹੁੰਦਾ, ਇੱਕ ਭੈਣ ਕਹਿੰਦੀ ਵੀ ਮੇਰੇ ਤਾਂ ਲੱਤਾਂ ਬਾਹਾਂ 'ਚ ਦਰਦ ਹੁੰਦਾ। ਪਹਿਲਾਂ ਤਾਂ ਮੈਂ ਲੱਤਾਂ ਮਲਣੀਆਂ ਦੱਸੀਆਂ ਸੀ ਵੀ ਤੁਸੀਂ ਆਹ ਦੇਖੋ, ਐਂ ਗੋਡਾ ਖੜਾ ਕਰ ਲਿਆ ਆਪਾਂ, ਆਹ ਦੋਹੇ ਉਂਗਲਾਂ ਲਾ ਲਈਆਂ ਇੱਥੇ ਅੰਗੂਠੇ, ਹੈ ਨਾ, ਤਾਂ ਤੁਸੀਂ ਤੇਲ ਲਾ ਲਿਆ, ਉਹ ਤੇਲ ਐਂ ਕਰਕੇ ਜੇ ਦੂਸਰੇ ਭੈਣ ਕਿਸੇ ਤੋਂ ਹੋਰ ਮਲਾਉ ਤਾਂ ਚੰਗੇ ਨਹੀਂ, ਤੇ ਫਿਰ ਨਹੀਂ ਕੋਈ ਆਖੇ ਲੱਗਦਾ ਤਾਂ ਆਪ ਇਹਨੂੰ ਦਸ ਵਾਰੀ ਗਿਣ ਕੇ ਦਸ ਵਾਰੀ ਕਰ ਲਿਆ। ਤੁਸੀਂ ਹਰ ਰੋਜ਼ ਕਰੋਗੇ ਨਾ, ਦੂਜੇ ਗੋਡੇ ਨੂੰ ਵੀ, ਆ ਪਿੰਜ ਨੂੰ ਵੀ, ਪਿੰਜਣੀਆਂ ਰਾਤ ਨੂੰ ਚੱਕ ਚੱਕ ਮਾਰਦੇ ਕਦੇ ਬੰਨ੍ਹ ਕੇ ਪੈਂਦੇ ਹਾਂ। ਇਹ ਸਰ੍ਹੋਂ ਦੇ ਤੇਲ ਨਾਲ, ਤਿਲਾਂ ਦਾ ਮਿਲ ਜੇ ਬਾਹਲਾ ਵਧੀਆ, ਮੈਂ ਸਰ੍ਹੋਂ ਦਾ ਹੀ ਬਹੁਤ ਵਧੀਆ। ਅਸੀਂ ਮੈਂ ਅਸੀਂ ਆਪ ਸਰ੍ਹੋਂ ਤੇਰਾਂ ਮਹੀਨਿਆਂ ਨਣਦ ਵੀ ਇਹਨੇ ਮਲੀਆਂ ਨੇ, ਠੀਕ ਹੈ। ਅੱਛਾ, ਆਹ ਐਂ ਮਲੋ ਅਤੇ ਗੂਠਾਂ ਦੇ ਵਿੱਚ ਵੀ ਤੇਲ ਪਾ ਲਓ, ਅਤੇ ਇਹ ਜਿਹੜੀ ਆਪਣੇ ਤਿੰਨੇ ਸਾਨਣੇ ਆਹ ਗੂਠਾਂ ਦੇ ਆਹ ਉਂਗਲਾਂ ਦੇ ਆਹ ਨੇ ਨਾ, ਇਹਨਾਂ 'ਚ ਇਹਨਾਂ ਨੂੰ ਵੀ ਐਂ ਕਰਕੇ ਪਹਿਲੇ ਗੂਠਿਆਂ 'ਚ ਪੰਜ ਚਾਰ ਵਾਰੀ, ਪੰਜ ਚਾਰ ਵਾਰੀ ਦੂਜੇ ਸੰਨ 'ਚ ਇੱਥੇ ਤੱਕ ਲਿਆਓ, ਮਲਦੇ ਮਲਦੇ ਇੱਥੇ ਮਲ ਲਿਆ, ਇਹ ਵੀ ਮਲ ਲਿਆ ਅਤੇ ਗੋਡੇ 'ਤੇ ਵੀ ਤੇਲ ਮਲ ਲਿਆ ਨਾ। ਇਹ ਤਾਂ ਤੁਸੀਂ ਇਹ ਮਾਲਸ਼ ਦੀ ਗੱਲ ਹੈ, ਇਹ ਪੰਜ ਸੱਤ ਮਿੰਟ ਲੱਗਣਗੇ ਜ਼ਰੂਰ, ਹੈ ਨਾ। ਇਹ ਬੱਚਿਆਂ ਤੋਂ ਕਰਾ ਲਓ, ਆਪ ਕਰ ਲਓ, ਜੇ ਨਹੀਂ ਕੋਈ ਆਖੇ ਲੱਗਦਾ ਫਿਰ ਆਪੇ ਮੱਥਾ ਮਾਰੋ, ਫਿਰ ਜਵਾਕ ਨਹੀਂ ਆਖੇ ਲੱਗਦੇ, ਹੈ ਨਾ।
ਨਹੀਂ, ਇਹ ਤਾਂ ਗੱਲ ਠੀਕ ਹੈ, ਇਹ ਤਾਂ ਇਹ ਤਾਂ ਸਾਨੂੰ ਵੈਦ ਨੇ ਵੀ ਦੱਸਿਆ ਸੀ।
ਹਾਂ ਹਾਂ ਅਤੇ ਬਾਕੀ ਲੈ ਫਿਰ ਤੁਸੀਂ ਹੁਣ ਜਿਹੜਾ ਨੁਕਤਾ ਹੈਗਾ ਇਹ ਵੀ ਲੱਤਾਂ ਬਾਹਾਂ 'ਚ ਕਿਤੇ ਚੀਸਾਂ ਨਾ ਪੈਣ, ਹੈ ਨਾ, ਤਾਂ ਇਹ 'ਚ ਅਜਵਾਇਣ, ਅਜਵਾਇਣ ਤਾਂ ਆਪਣੇ ਘਰੇ ਹੀ ਹੁੰਦੀ ਹੈ, ਅਤੇ ਇਹਨੂੰ ਐਂ ਨਾ ਸਮਝੋ ਵੀ ਗਰਮ ਹੈ, ਇਹ ਤਾਂ ਹੀ ਤੁਹਾਡੇ ਗੋਡੇ ਗਿੱਟੇ ਠੀਕ ਕਰੂਗੀ। ਦੋ ਸੌ ਗ੍ਰਾਮ ਲੈਣੀ ਹੈ ਅਜਵਾਇਣ, ਕਿੰਨੀ ਲੈਣੀ ਹੈ? ਦੋ ਸੌ ਗ੍ਰਾਮ। ਜੀਰਾ ਸੌ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਇਲਾਇਚੀ ਦਾਣਾ, ਮਤਲਬ ਇਲਾਇਚੀਆਂ ਛੋਟੀਆਂ ਉਹਦੇ ਦਾਣੇ ਕੱਢ ਕੇ ਤਾਂ ਇਲਾਇਚੀ ਦਾਣਾ ਕਿਹਾ ਵੀ ਛਿਲਕੇ ਸਮੇਤ ਨਹੀਂ, ਪੱਚੀ ਗ੍ਰਾਮ ਲੈਣੀ ਹੈ, ਦਾਣੇ ਇਹਦੇ ਪੱਚੀ ਗ੍ਰਾਮ ਇਲਾਇਚੀ ਦੇ ਪੱਚੀ ਗ੍ਰਾਮ, ਇਹ ਤਿੰਨ ਸੌ ਪਝੱਤਰ ਗ੍ਰਾਮ ਸਾਰਾ ਆਪਣੀ ਖੁਰਾਕ ਹੋ ਗਈ, ਹੈ ਨਾ। ਤਾਂ ਇਹਨਾਂ ਚਾਰਾਂ ਚੀਜ਼ਾਂ ਦਾ ਪਾਊਡਰ ਬਣਾ ਲਓ ਤੁਸੀਂ। ਇੱਕ ਜਮੈਣ ਅਤੇ ਜੀਰਾ ਇਹ ਥੋੜ੍ਹਾ ਰੋਸਟ ਤਵੇ 'ਤੇ ਭੁੰਨ ਲਿਓ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਭੁੰਨ ਲਿਓ ਨਾ। ਕੀ ਭੁੰਨਣਾ? ਜਮੈਣ ਅਤੇ ਜੀਰਾ, ਸੌਂਫ ਅਤੇ ਇਲਾਇਚੀ ਨਹੀਂ ਭੁੰਨਣੀ।
ਇਹਨਾਂ ਚਾਰਾਂ ਚੀਜ਼ਾਂ ਦਾ ਪਾਊਡਰ ਬਣਾ ਲਓ। ਰਾਤ ਨੂੰ ਸੌਂਦੇ ਸਮੇਂ ਅੱਧਾ ਚਮਚਾ ਕੋਸੇ ਪਾਣੀ ਨਾਲ ਲਓ, ਸਰੀਰ ਵਿੱਚ ਕਿਤੇ ਵੀ ਦਰਦ ਹੈ ਰਾਹਤ ਮਿਲੇਗੀ ਅਤੇ ਨੀਂਦ ਵੀ ਬਹੁਤ ਵਧੀਆ ਆਊਗਾ। ਅਤੇ ਜੇ ਦਰਦ ਨਾ ਹੋਵੇ, ਕਹਿੰਦੇ ਬੰਦ ਨਾ ਹੋਵੇ ਤਾਂ ਚੈਲੰਜ ਹੈ ਕੌਸ਼ਿਕ ਜੀ ਕਹਿੰਦੇ ਮੇਰਾ ਦਰਦ ਹਰ ਹਾਲਤ ਬੰਦ ਹੋਊਗਾ, ਸੌ ਪਰਸੈਂਟ ਹੀ ਕਿਹਾ ਉਹਨਾਂ ਨੇ। ਅਤੇ ਬਾਕੀ ਆਪਣੀ ਕਿਸਮਤ ਹੈ, ਕਰਕੇ ਦੇਖ ਲਿਓ। ਤਾਂ ਦੁਬਾਰਾ ਫੇਰ ਸੁਣ ਲਓ ਕੀ ਕੀ ਲੈਣਾ ਹੈ। ਜਮੈਣ ਦੋ ਸੌ ਗ੍ਰਾਮ, ਜੀਰਾ ਸੌ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਇਲਾਇਚੀ ਦਾਣੇ ਪੱਚੀ ਗ੍ਰਾਮ। ਅਤੇ ਭੁੰਨਣਾ ਕੀ ਕੀ ਹੈ? ਜਮੈਣ ਅਤੇ ਜੀਰਾ। ਇਹਨੂੰ ਤਾਂ ਫਰਾਈ ਪੈਨ 'ਚ ਪਾ ਕੇ ਤਵੇ 'ਤੇ ਹਲਕੀ ਅੱਗ 'ਤੇ ਰੋਸਟ ਕਰ ਲਓ। ਭੁੰਨਣਾ ਹੋਰ ਕਿਹੜਾ ਨੇ ਉਹ ਕਰਨਾ, ਕਿੰਨਾ ਕੁ ਭੁੰਨਣਾ ਹੈ ਨਾ, ਜਿੰਨਾ ਕੁ ਤੁਹਾਨੂੰ ਠੀਕ ਲੱਗੇ ਵੀ ਹਲਕੇ ਜਿਹੇ ਹੋ ਗਏ ਭੁੰਨਗੇ। ਅਤੇ ਫਿਰ ਚਾਰਾਂ ਦਾ ਪਾਊਡਰ ਬਣਾ ਲਓ। ਲੈਣਾ ਕਿੰਨਾ ਰਾਤ ਨੂੰ ਸੌਣ ਵੇਲੇ? ਅੱਧਾ ਚਮਚਾ। ਅਤੇ ਹਰ ਹਾਲਤ ਕਿਤੇ ਵੀ ਦਰਦ ਹੈ ਠੀਕ ਹੋ, ਨੀਂਦ ਵਧੀਆ ਆਊਗੀ। ਅਤੇ ਉਹਨਾਂ ਦਾ ਇਹ ਚੈਲੰਜ ਕੀਤਾ ਇਸ ਨੂੰ ਵੀ ਇਹ ਦਰਦ ਹਰ ਹਾਲਤ ਬੰਦ ਕਰਦਾ। ਲਓ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਓ, ਜਦੋਂ ਕੋਈ ਠੀਕ ਹੋ ਜਾਂਦਾ ਨੁਕਤਾ ਵਰਤ ਕੇ ਜ਼ਰੂਰ ਦੱਸਿਆ ਕਰੋ। ਅੱਖਾਂ ਦੇ ਸੁਰਮੇ ਬਾਰੇ ਮੈਨੂੰ ਹੁਣ ਲੋਕ ਲਿਖਣ ਲੱਗ ਗਏ, ਫੋਨ 'ਤੇ ਵੀ ਦੱਸ ਦਿੰਦੇ ਨੇ ਵੀ ਸਾਨੂੰ ਬਿਲਕੁਲ ਠੀਕ ਆ ਜੀ ਅਸੀਂ। ਅਤੇ ਆਹ ਗੋਡਿਆਂ ਵਾਲਾ ਵੀ ਦੱਸਿਆ ਵੀ ਅਸੀਂ ਠੀਕ ਆ, ਜਿਹੜੇ ਮੈਂ ਉਹ ਅੱਠ ਚੀਜ਼ਾਂ ਲਿਖਾਈਆਂ ਨੇ ਲੋਕਾਂ ਨੇ ਕਰ ਕਰਕੇ ਲੈ ਲਿਆ, ਹਲੇ ਖਾਈ ਜਾਂਦੇ ਨੇ, ਪਰ ਆਰਾਮ ਪਹਿਲਾਂ ਹੀ ਮੈਂ ਦੱਸਿਆ ਤੁਹਾਨੂੰ, ਆਰਾਮ ਪਹਿਲਾਂ ਹੀ ਆ ਜਾਊਗਾ, ਉਹ ਦਵਾਈ ਖਾਂਦੇ ਖਾਂਦੇ ਹੀ ਆ ਜਾਣਾ। ਲਓ ਜੀ ਫਿਰ ਹੁਣ ਦਿਓ ਮੈਨੂੰ ਛੁੱਟੀ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ।
ਇੱਕ ਗੀਤ ਹੋਰ ਸੀ।